ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੇ ਸੂਟ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹਨਾਂ ਦਾ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਇਹਨਾਂ ਦਾ ਸਟੱਫ ਸੋਹਣਾ ਹੈ ਜੀ। ਬਹੁਤ ਹੀ ਜ਼ਿਆਦਾ ਇਹਨਾਂ ਤੇ ਪਿਆਰਾ ਕੰਮ ਹੋਇਆ ਜੀ। ਨੈਕ ਦੇ ਉੱਤੇ ਔਰਗੈਂਜ਼ੇ ਦਾ ਪੈਚ ਲਗਾ ਕੇ ਬਹੁਤ ਸੋਹਣਾ ਕੰਮ ਕੀਤਾ ਜੀ। ਨਾਲ ਹੀ ਇਹਦੇ ਘੇਰੇ ਦੇ ਉੱਪਰ ਵੀ ਪੱਟੀ ਲਗਾਈ ਹੋਈ ਹੈ। ਪੂਰਾ ਖੁੱਲ੍ਹਾ ਡੁੱਲਾ ਕੱਪੜਾ ਆਊਗਾ ਜੀ 2.5 ਮੀਟਰ ਦਾ। ਬਹੁਤ ਸੋਹਣੀ ਨੈਕ ਦੇ ਉੱਤੇ ਵਰਕ ਕੀਤਾ ਜੀ ਪੈਚ ਲਗਾ ਕੇ। ਬਹੁਤ ਸੋਹਣਾ ਪੈਚ ਦਾ ਕੰਮ ਘੇਰੇ ਤੇ ਆਊਗਾ। ਸਾਰਾ ਮਸ਼ੀਨ ਵਰਕ ਕੀਤਾ ਹੋਇਆ ਤੇ ਕੱਪੜਾ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਪਿਓਰ ਕਾਟਨ ਹੈ 100%। ਪੂਰਾ 2.5 ਮੀਟਰ ਦਾ ਕੱਟ ਆਊਗੀ ਜੀ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, 2.5 ਮੀਟਰ ਦਾ ਹੀ ਦੁਪੱਟਾ ਆਊਗਾ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਪਿਆਰਾ ਤੇ ਸੋਹਣਾ ਜਿਹਾ ਦੁਪੱਟਾ ਹੈ ਜੀ। ਡਬਲ ਡਬਲ ਡਾਈ ਹੈ ਜੀ। ਲਾਈਟ ਤੇ ਡਾਰਕ ਕਲਰ ਦਾ ਕੰਬੀਨੇਸ਼ਨ ਕਰਿਆ ਜੀ ਡਾਈ ਦੇ ਵਿੱਚ। ਬਹੁਤ ਸੋਹਣਾ ਪਿਸਤਾ ਜਿਹਾ ਸ਼ੇਡ ਹੈ ਜੀ ਸੂਟ ਦਾ ਤੇ ਇਹਦੇ 'ਚ ਕੋਈ ਲੈਂਥ ਦਾ ਇਸ਼ੂ ਨਹੀਂ ਆਊਗਾ ਜੀ। ਬਹੁਤ ਇਹਦੀ ਲੈਂਥ ਖੁੱਲ੍ਹੀ ਡੁੱਲੀ ਬਣ ਜੂਗੀ। ਤੁਸੀਂ ਭਾਵੇਂ ਕਿੰਨਾ ਮਰਜ਼ੀ ਇਹਦੀ ਲੈਂਥ ਰੱਖੋ, ਛੋਟੀ ਰੱਖੋ, ਵੱਡੀ ਰੱਖੋ, ਕੋਈ ਇਸ਼ੂ ਨਹੀਂ। ਜਿੱਡਾ ਮਰਜ਼ੀ ਤੁਸੀਂ ਇਹਦਾ ਘੇਰਾ ਰੱਖੋ, ਉਹਦਾ ਵੀ ਕੋਈ ਇਸ਼ੂ ਨਹੀਂ ਆਊਗਾ। ਇਹ ਪੱਟੀ ਉੱਪਰ ਅਟੈਚ ਕੀਤੀ ਹੋਈ ਹੈ ਜੀ। ਤੁਸੀਂ ਇਹਨੂੰ ਲਾਹ ਕੇ ਬਾਹਾਂ 'ਤੇ ਵੀ ਲਾ ਸਕਦੇ ਹੋ, ਘੇਰੇ 'ਤੇ ਵੀ ਲਾ ਸਕਦੇ ਹੋ। ਜਿਵੇਂ ਇਹ ਡਿਜ਼ਾਈਨ ਵਿਚਾਲੇ ਬਣੇ ਹੁੰਦੇ ਆ ਜੀ, ਗਲੇ ਦਾ ਵੀ ਤੇ ਪੱਟੀ ਵੀ ਵਿਚਾਲੇ ਕਰਕੇ ਲੱਗੀ ਹੁੰਦੀ ਹੈ। ਤੁਸੀਂ ਉਹਨੂੰ ਲਾਹ ਕੇ ਆਪਦੇ ਹਿਸਾਬ ਨਾਲ ਗਲਾ ਉਹਦਾ ਬਣਾ ਸਕਦੇ ਹੋ, ਆਪਦੇ ਹਿਸਾਬ ਨਾਲ ਉਹਦਾ ਘੇਰਾ ਬਣਾ ਸਕਦੇ ਹੋ। ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ ਜੀ। 100% ਪਿਓਰ ਕਾਟਨ ਆਊਗਾ ਜੀ। ਕੋਈ ਇਹਦੇ 'ਚ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਕੋਈ ਇਹਦੇ 'ਚ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ। ਪੂਰਾ ਖੁੱਲ੍ਹਾ ਡੁੱਲਾ ਕੱਪੜਾ ਹੈ ਜੀ ਤੇ ਬਿਲਕੁਲ ਵੀ ਇਹ ਸੀ ਥਰੂ ਨਹੀਂ ਹੈਗਾ ਜੀ। ਬਹੁਤ ਸੋਹਣਾ ਕੱਪੜਾ ਹੈ ਪਿਓਰ ਕਾਟਨ ਦਾ। ਇਹਦੇ ਵਿੱਚ ਬਿਲਕੁਲ ਗਫ ਕੱਪੜਾ ਹੈ ਜੀ। ਕੋਈ ਇਹਦੇ ਵਿੱਚ ਦੀ ਕੁਛ ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਅੰਡਰ ਸ਼ਰਟ ਦੀ ਜ਼ਰੂਰਤ ਪਊਗੀ ਤੇ ਪਿਓਰ ਕਾਟਨ ਹੈ ਜੀ। ਨਾ ਇਹਨਾਂ ਦੇ ਕਲਰ ਖਰਾਬ ਹੋਣ, ਨਾ ਇਹ ਕੱਪੜਾ ਖਰਾਬ ਹੋਵੇ, ਨਾ ਇਹ ਸ਼ਰਿੰਕ ਹੋਵੇ। ਬਹੁਤ ਸੋਹਣਾ ਫੈਬਰਿਕ ਹੈ, ਪੂਰੇ ਖੁੱਲ੍ਹੇ ਡੁੱਲੇ ਸੂਟ ਹੈ, ਖੁੱਲ੍ਹਾ ਡੁੱਲਾ ਇਹਦਾ ਦੁਪੱਟਾ ਆਊਗਾ। ਪੂਰੀ ਚੌੜਾਈ ਹੈ ਦੁਪੱਟੇ ਦੀ, ਪੂਰੀ ਲੰਬਾਈ ਹੈ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਮੇਰੇ ਚੈਨਲ 'ਤੇ ਨਵੀਆਂ ਜੀ, ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਨਾਲ ਬੈਲ ਆਈਕਨ ਨੂੰ ਨੱਪ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਸਟੱਫ ਹੈ ਜੀ। 900 ਦਾ ਇਹ ਸੂਟ ਹੈ। ਜਿਹੜੀ ਵੀ ਭੈਣ ਨੇ ਲੈਣਾ ਹੋਵੇ, ਆਰਡਰ ਕਰ ਸਕਦੇ ਹੋ। ਗਰਮੀ 'ਚ ਪਾਉਣ ਵਾਸਤੇ ਬਿਲਕੁਲ ਬੈਸਟ ਆਈਟਮ ਹੈ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਤੇ ਜੇ ਕਿਸੇ ਵੀ ਤਰ੍ਹਾਂ ਦੇ ਤੁਹਾਡਾ ਕੋਈ ਵੀ ਸਵਾਲ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਤੁਸੀਂ ਜਾਣਕਾਰੀ ਲੈਣੀ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਮੈਸੇਜ ਭੇਜ ਕੇ ਸਾਡੇ ਤੋਂ ਪੁੱਛ ਸਕਦੇ ਹੋ। ਬਹੁਤ ਜਿਹੜੀ ਵੀ ਭੈਣ ਦਾ ਕੋਈ ਵੀ ਸਵਾਲ ਹੋਵੇ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਆਪਾਂ ਚਾਰ ਕਲਰ ਅੱਜ ਸੂਟਾਂ ਦੇ ਦਿਖਾਏ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਆਰਡਰ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। Thank you.